ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਥਨ ਕਰਦੇ ਨੇ, ਦੁਨੀਆ ਜਦੋਂ ਤੋਂ ਸ਼ੁਰੂ ਹੋਈ ਲੈ ਕੇ, ਪਹਿਲਾਂ ਤਾਂ ਸ੍ਰਿਸ਼ਟੀ ਬਣਵਾਈ ਪਰਮੇਸ਼ਰ ਜੀ ਨੇ। ਹੌਲੀ ਹੌਲੀ ਦੁਨੀਆ ਦੇ ਅੰਦਰ ਕੁਝ ਲੋਕ ਤਕੜੇ ਸੀ ਜਿਹੜੇ ਉਹ ਕਮਜ਼ੋਰ ਬੰਦਿਆਂ ਨੂੰ ਪਰੇਸ਼ਾਨ ਕਰਨ ਲੱਗੇ। ਧਰਮ ਦੀਆਂ ਕੁਝ ਮਰਿਆਦਾਵਾਂ ਹੋਰ ਪ੍ਰਕਾਰ ਹੋ ਗਈਆਂ, ਇਨਸਾਨੀਅਤ ਖਰਾਬ ਹੋਣ ਲੱਗੀ। ਫਿਰ ਰਾਜੇ ਬਣਾਉਣੇ ਪਏ। ਰਾਜਾ ਕਾਲਕੇਤ ਰਾਜਾ ਸਭ ਤੋਂ ਪਹਿਲਾਂ ਸ਼ੁਭ ਰਾਜਾ ਹੋਇਆ। ਨਾਲ ਨਾਲ ਧਰਮੀ ਵੀ ਹੁੰਦੇ ਸੀ, ਬ੍ਰਹਮ ਗਿਆਨੀ ਵੀ ਹੁੰਦੇ, ਨਾਲ ਰਾਜ ਵੀ ਦੇਣਾ ਕਿ ਤਾਂ ਕਿ ਪਰਜਾ ਸੁਖੀ ਰਹੇ। ਹੌਲੀ ਹੌਲੀ ਦੁਨੀਆ ਦੇ ਅੰਦਰ ਦੈਂਤ ਕਿਸਮ ਦੇ ਲੋਕ ਪੈਦਾ ਹੋਏ, ਉਹਨਾਂ ਨੇ ਪਰਜਾ ਨੂੰ ਦੁੱਖ ਦਿੱਤੇ। ਵਾਹਿਗੁਰੂ ਨੇ ਕਿਰਪਾ ਕੀਤੀ, ਸੰਸਾਰ ਦੇ ਅੰਦਰ ਅੰਸਾ ਅਵਤਾਰ ਜਿਹੜੇ ਰਾਜੇ ਹੁੰਦੇ ਇਹਨਾਂ ਨੂੰ ਭੇਜਿਆ। ਫਿਰ ਅਵੇਸ਼ਾ ਅਵਤਾਰ, ਕਲਾ ਅਵਤਾਰ, ਨਿਤ ਅਵਤਾਰ, ਨਿਮਿਤ ਅਵਤਾਰ, ਪੂਰਨ ਅਵਤਾਰ, ਜਿੰਨੀ ਜਿੰਨੀ ਲੋੜ ਪੈਂਦੀ ਗਈ ਮਹਾਰਾਜ ਕਹਿੰਦੇ ਇਹਨਾਂ ਨੂੰ ਭੇਜਦੇ ਗਏ ਵੀ ਜਾਓ, ਦੁਨੀਆ ਤਾਂ ਦੁਖੀ ਹੈ, ਸਾਡਾ ਨਾਮ ਨਹੀਂ ਜਪਦੇ। ਪਰ ਸਤਿਗੁਰੂ ਕਹਿੰਦੇ ਸੰਸਾਰ ਦੇ ਅੰਦਰ ਆ ਕੇ ਹਰੇਕ ਨੇ ਆਪਣਾ ਹੀ ਨਾਮ ਜਪਾਉਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਸੰਸਾਰ ਦੇ ਵਿੱਚ ਇੱਥੋਂ ਤੱਕ ਕੁਲਾਂ ਆਈਆਂ ਕਿ ਅੱਗੇ ਰਾਮਚੰਦਰ ਜੀ ਦੇ ਦੋ ਬੇਟੇ ਹੋਏ, ਲਵ ਕੁਸ਼ੂ, ਉਹਨਾਂ ਦੀ ਲੜਾਈ ਹੋਈ। ਉਹ ਵੀ ਲੜਦੇ ਲੜਦੇ ਹੌਲੀ ਹੌਲੀ ਆਪਸ ਦੇ ਵਿੱਚ ਖਿੰਡ ਪੁੰਡ ਗਏ। ਫਿਰ ਜਿਨ੍ਹਾਂ ਨੇ ਇੱਕ ਜਾਣੇ ਨੇ ਦੂਜਿਆਂ ਨੂੰ ਭਜਾ ਦਿੱਤਾ, ਉਹਨਾਂ ਨੇ ਕਾਂਸ਼ੀ ਜਾ ਕੇ ਵੇਦ ਪੜ੍ਹੇ, ਵੇਦ ਪਾਠੀ ਬਣੇ, ਉਹ ਬੇਦੀ ਕਹਾਉਣ ਲੱਗ ਪਏ। ਜਿਨ੍ਹਾਂ ਨੇ ਸਨੌੜ ਦੇਸ਼ ਤੇ ਰਾਜ ਕੀਤਾ ਉਹ ਸੋਢੀ ਬਣ ਗਏ। ਸਤਿਗੁਰੂ ਨੇ ਇਸ ਤਰ੍ਹਾਂ ਪੁਰਾਣਾ ਸਾਰਾ ਢੰਗ ਤਰੀਕਾ ਦੱਸਿਆ ਕਿਵੇਂ ਕਿਵੇਂ ਸਾਡੀ ਕੁਲ ਚੱਲੀ ਹੈ। ਸੋ ਇਸ ਤਰ੍ਹਾਂ ਅੱਗੇ ਇਹ ਅਧਿਆਇ ਚੌਥਾ, ਪੰਜਵਾਂ ਤੇ ਛੇਵਾਂ, ਜਿਹਦੇ ਵਿੱਚ ਮਹਾਰਾਜ ਨੇ ਸਾਰਾ ਵਰਣਨ ਕੀਤਾ ਆਪਣੇ ਆਉਣ ਦਾ ਸਮਾਂ। ਸੋ ਇਸ ਤਰ੍ਹਾਂ ਵਿਚਾਰ ਕਰਦੇ ਹਾਂ ਤਾਂ ਕਿ ਮਹਾਰਾਜ ਦੇ ਵਿਚਾਰ ਆਪਣੀ ਹੀ ਕਲਮ ਦੁਆਰਾ ਲਿਖੇ ਹੋਏ ਸਾਡੇ ਸਾਹਮਣੇ ਆਉਣ। ਭੁਜੰਗ ਪ੍ਰਿਆਤ ਛੰਦ। ਜਿਨ੍ਹਾਂ ਵੇਦ ਪਠਿਓ ਸੋ ਬੇਦੀ ਕਹਾਏ, ਤਿਨੈ ਧਰਮ ਕੇ ਕਰਮ ਨੀਕੇ ਚਲਾਏ। ਮਹਾਰਾਜ ਕਹਿੰਦੇ ਕਾਂਸ਼ੀ 'ਚ ਜਾ ਕੇ ਜਿਨ੍ਹਾਂ ਨੇ ਵੇਦਾਂ ਨੂੰ ਪੜ੍ਹਿਆ ਉਹਨਾਂ ਨੂੰ ਲੋਕ ਬੇਦੀ ਕਹਿਣ ਲੱਗ ਪਏ। ਉਹਨਾਂ ਨੇ ਧਰਮ ਦੇ ਸ਼ੁਭ ਕਰਮ ਕਰਨੇ ਸ਼ੁਰੂ ਕਰ ਦਿੱਤੇ। ਪਠੇ ਕਾਗਦੰ ਮਦਰ ਰਾਜਾ ਸੁਧਾਰੰ, ਆਪੋ ਆਪ ਮੋ ਬੈਰ ਭਾਵ ਵਿਸਾਰੰ। ਇਧਰੋਂ ਪੰਜਾਬ ਵਿੱਚੋਂ ਸੋਢੀ ਖਾਨਦਾਨ ਦੇ ਰਾਜੇ ਨੇ ਉਹਨਾਂ ਨੂੰ ਚਿੱਠੀ ਭੇਜੀ ਕਿ ਸਾਡਾ ਪਿਛਲਾ ਖਾਨਦਾਨ ਤਾਂ ਆਪਸ ਵਿੱਚ ਇੱਕੋ ਹੀ ਆ, ਸੋ ਆਪਾਂ ਨੂੰ ਲੜਨਾ ਨਹੀਂ ਚਾਹੀਦਾ ਇੱਕ ਦੂਜੇ ਨਾਲ। ਆਓ ਇਸ ਲਈ ਸਾਨੂੰ ਆਪੋ ਵਿੱਚ ਵੈਰ ਭਾਵ ਛੱਡ ਕੇ ਭਰਾਵਾਂ ਵਾਂਗੂ ਪਿਆਰ ਨਾਲ ਰਹਿਣਾ ਕਰੀਏ ਆਪਾਂ। ਨ੍ਰਿਪੰ ਮੁਕਲਿਅੰ ਦੂਤ ਸੋ ਕਾਸ਼ ਆਇਓ, ਸਭੈ ਬੇਦੀਆਂ ਭੇਦ ਪਾਖੇ ਸੁਨਾਇੰ। ਸਭੈ ਵੇਦ ਪਾਠੀ ਚਲੇ ਮਦਰ ਦੇਸੰ, ਪ੍ਰਣਾਮੰ ਕੀਓ ਆਨ ਕਹਿ ਕਹਿ ਨਰੇਸੰ। ਹੁਣ ਜਿਸ ਦੂਤ ਨੂੰ ਰਾਜੇ ਨੇ ਚਿੱਠੀ ਦੇ ਕੇ ਭੇਜਿਆ ਸੀ, ਉਹ ਕਾਂਸ਼ੀ 'ਚ ਪਹੁੰਚ ਗਿਆ ਤੇ ਉਹਨੇ ਸਾਰੇ ਬੇਦੀਆਂ ਨੂੰ ਰਾਜੇ ਵੱਲੋਂ ਭੇਜਿਆ ਸੁਨੇਹਾ ਸੁਣਾਇਆ। ਇਹ ਸੱਦਾ ਪੱਤਰ ਮਿਲਣ ਤੇ ਸਾਰੇ ਵੇਦ ਪਾਠੀ ਪੰਜਾਬ ਦੇਸ਼ ਨੂੰ ਆ ਗਏ। ਉਹਨਾਂ ਨੇ ਪੰਜਾਬ ਪਹੁੰਚ ਕੇ ਰਾਜੇ ਨੂੰ ਮਿਲ ਕੇ ਨਮਸਕਾਰ ਕੀਤੀ। ਉਸ ਵਕਤ ਸੋਢੀਆਂ ਨੇ ਕਿਹਾ, ਤੁਸੀਂ ਸਾਡੇ ਹੀ ਭਰਾ ਹੋ, ਕੋਈ ਗੱਲ ਨਹੀਂ, ਤੁਸੀਂ ਵੇਦ ਪੜ੍ਹੇ ਹੋ ਤਾਂ ਸਾਨੂੰ ਵੇਦਾਂ ਦਾ ਪਾਠ ਸੁਣਾਓ। ਕਿਉਂਕਿ ਉਹ ਤਾਂ ਪੁਰਾਣੀਆਂ, ਹੁਣ ਆਪਾਂ ਪਹਿਲਾਂ ਤਾਂ ਗੁਰਬਾਣੀ ਦਾ ਪਸਾਰ ਨਹੀਂ ਸੀ ਨਾ, ਵੇਦਾਂ ਦਾ ਹੀ ਪਾਠ ਹੁੰਦਾ ਸੰਸਾਰ ਦੇ ਅੰਦਰ। ਧੁਨੰ ਵੇਦ ਕੀ ਭੂਪ ਤਾਂ ਤੇ ਕਰਾਈ, ਸਭੈ ਪਾਸ ਬੈਠੇ ਸਭਾ ਬੀਚ ਪਾਈ। ਪੜੇ ਸਾਮ ਵੇਦੰ ਜੁਜਰ ਵੇਦ ਕਥੰ, ਰਿਗੰ ਵੇਦ ਪਠਿਅੰ ਕਰੇ ਭਾਵ ਹਥੰ। ਕਹਿੰਦੇ ਸੋਢੀ ਰਾਜੇ ਨੇ ਉਹਨਾਂ ਵੇਦ ਪਾਠੀਆਂ ਤੋਂ ਵੇਦਾਂ ਦਾ ਪਾਠ ਸੁਣਿਆ। ਸਾਰੇ ਮਿਲ ਕੇ ਸਭਾ ਵਿੱਚ ਬੈਠੇ ਸੀ। ਪਹਿਲਾਂ ਵੇਦੀਆਂ ਨੇ ਸ਼ਾਮ ਵੇਦ ਉਚਾਰਨ ਕੀਤਾ, ਫਿਰ ਯਜੁਰ ਵੇਦ ਉਚਾਰਨ ਕੀਤਾ, ਫਿਰ ਰਿਗ ਵੇਦ ਪੜ੍ਹਿਆ ਤੇ ਉਹਨਾਂ ਦਾ ਮਤਲਬ ਸਮਝਾਉਣ ਲਈ ਨਾਲ ਨਾਲ ਹੱਥਾਂ ਦੇ ਇਸ਼ਾਰੇ ਕਰ ਕਰਕੇ ਬੜੇ ਸੋਹਣੇ ਅਰਥ ਕੀਤੇ। ਰਸਾਵਲ ਛੰਦ। ਅਥਰ ਵੇਦ ਪਠਿਅੰ ਸੁਣੇ ਪਾਪ ਨਠਿਅੰ, ਰਹਾ ਰੀਝ ਰਾਜਾ ਦੀਆ ਸਰਬ ਸਾਜਾ। ਜਦੋਂ ਉਹਨਾਂ ਨੇ ਅਥਰਵਣ ਵੇਦ ਪੜ੍ਹਿਆ ਤਾਂ ਰਾਜੇ ਦੇ ਸਾਰੇ ਪਾਪ ਪਾਠ ਸੁਣ ਕੇ ਦੂਰ ਹੋ ਗਏ। ਜਦੋਂ ਉਦੋਂ ਦੀ ਰੀਤੀ ਅਨੁਸਾਰ ਉਸੇ ਤਰ੍ਹਾਂ ਹੀ ਹੁੰਦਾ ਸੀ। ਕਲਯੁਗ ਵਿੱਚ ਪਾਪ ਜਿਹੜੇ ਸੀ ਘੋਰ ਜ਼ੋਰ ਪਕੜ ਗਏ, ਇਸ ਕਰਕੇ ਇਹ ਹੁਣ ਮਾੜੇ ਮੋਟੇ ਨਾਲ ਪਾਪ ਜਿਹੜੇ ਨੇ ਜਾਂਦੇ ਨਹੀਂ। ਪਹਿਲਾਂ ਤਾਂ ਮਾੜੀ ਜਿਹੀ ਗਲਤੀ ਹੋ ਜਾਣੀ, ਬੰਦੇ ਨੇ ਬੜਾ ਪਛਤਾਵਾ ਕਰਨਾ। ਇੱਕ ਵਾਰੀ ਝੂਠ ਬੋਲਿਆ ਬੰਦੇ ਨੇ ਸਾਲ ਭਰ ਪਛਤਾਵਾ ਕਰਨਾ, ਮੈਥੋਂ ਬਹੁਤ ਵੱਡੀ ਗਲਤੀ। ਹੁਣ ਬੰਦਾ ਸੱਚ ਦੇ ਨੇੜੇ ਹੀ ਨਹੀਂ ਜਾਂਦਾ। ਇਸ ਕਰਕੇ ਕਲਯੁਗ ਦਾ ਘੋਰ ਸਮਾਂ ਹੈ ਇਹ। ਤੋ ਜਦੋਂ ਉਹਨਾਂ ਨੇ ਸੁਣਿਆ ਪਾਪ ਦੂਰ ਹੋਏ, ਰਾਜਾ ਉਹਨਾਂ ਵੇਦ ਪਾਠੀਆਂ ਤੇ ਬਹੁਤ ਪ੍ਰਸੰਨ ਹੋਇਆ, ਸਾਰਾ ਰਾਜ ਭਾਗ ਉਹਨਾਂ ਨੂੰ ਸੌਂਪ ਦਿੱਤਾ ਖੁਸ਼ ਹੋ ਕੇ। ਆਪ ਕੀ ਕੀਤਾ? ਲਇਓ ਬਨਬਾਸੰ ਮਹਾਪਾਪ ਨਾਸੰ, ਰਿਖੰ ਭੇਸ ਕੀਅੰ ਤਿਸੈ ਰਾਜ ਦੀਅੰ। ਮਹਾਰਾਜ ਕਹਿੰਦੇ ਰਾਜੇ ਨੇ ਰਾਜ ਵੇਦ ਪਾਠੀਆਂ ਭਾਵ ਬੇਦੀਆਂ ਨੂੰ ਸੌਂਪ ਕੇ ਆਪ ਬਨਵਾਸ ਨੂੰ ਚਲਿਆ ਗਿਆ। ਉਹਦੇ ਜਿਹੜੇ ਵੱਡੇ ਪਾਪ ਸੀ ਉਹ ਭਗਤੀ ਕਰਨੇ ਕਰਕੇ ਨਾਸ ਹੋ ਗਏ, ਕਿਉਂਕਿ ਜੰਗਲ 'ਚ ਜਾ ਕੇ ਉਹਨੇ ਭਗਤੀ ਕਰਨੀ ਸ਼ੁਰੂ ਕਰ ਦਿੱਤੀ। ਸੋਢੀ ਰਾਜੇ ਨੇ ਆਪ ਰਿਸ਼ੀਆਂ ਦਾ ਭੇਸ ਧਾਰਨ ਕਰ ਲਿਆ ਤੇ ਉਹਨਾਂ ਨੂੰ ਰਾਜ ਦੇ ਦਿੱਤਾ। ਰਹੇ ਹੋਰ ਲੋਗੰ ਤਜੇ ਸਰਬ ਸੋਗੰ, ਧਨੰ ਧਾਮ ਤਿਆਗੇ ਪ੍ਰਭੰ ਪ੍ਰੇਮ ਪਾਗੇ। ਕਹਿੰਦੇ ਰਹੇ ਹੋਰ ਲੋਗੰ, ਜਿਹੜੇ ਲੋਕ ਸੀ ਉਹਨਾਂ ਨੂੰ ਲੋਕ ਰੋਕ ਰਹੇ ਵੀ ਨਾ ਜਾਓ ਜੰਗਲਾਂ ਨੂੰ, ਨਾ ਜਾਓ, ਪਰ ਉਹਨੇ ਸਾਰੇ ਫਿਕਰ ਛੱਡ ਦਿੱਤੇ ਤੇ ਧਨ ਤੇ ਘਰ ਤਿਆਗ ਦਿੱਤਾ। ਰਾਜਾ ਵਾਹਿਗੁਰੂ ਦੇ ਪ੍ਰੇਮ ਵਿੱਚ ਰੰਗਿਆ ਗਿਆ ਅਤੇ RAM ਨਾਮ ਨੂੰ ਜਪਣ ਲੱਗ ਪਿਆ ਜਾ ਕੇ।
ਅੜਿੱਲ। ਬੇਦੀ ਭਇਓ ਪ੍ਰਸੰਨ ਰਾਜ ਕੈ ਪਾਇ ਕੈ, ਦੇਤ ਭਇਓ ਬਰਦਾਨ ਹੀਐ ਹੁਲਸਾਇ ਕੈ। ਬੇਦੀ ਰਾਜ ਪ੍ਰਾਪਤ ਕਰਕੇ ਬੜਾ ਪ੍ਰਸੰਨ ਹੋਇਆ, ਉਹਨੇ ਖੁਸ਼ੀ ਨਾਲ ਪ੍ਰਫੁੱਲਤ ਹੋ ਕੇ ਵਰ ਦਿੱਤਾ। ਜਬ ਨਾਨਕ ਕਲ ਮੈਂ ਹਮ ਆਨ ਕਹਾਏ ਹੈ, ਹੋ ਜਗਤ ਪੂਜ ਕਰ ਤੋਹੇ ਪਰਮ ਪਦ ਪਾਏ ਹੈ। ਕਹਿੰਦੇ ਜਦੋਂ ਕਲਯੁਗ ਦੇ ਵਿੱਚ ਬੇਦੀਆਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਅਵਤਾਰ ਧਾਰਨ ਕਰਕੇ ਆਉਣਗੇ ਨਾ, ਉਦੋਂ ਜਗਤ ਦੇ ਪੂਜ ਗੁਰੂ ਬਣਨਗੇ। ਅਕਾਲ ਪੁਰਖ ਨੇ ਵੀ ਇਹੀ ਬਾਣੀ ਕੀਤੀ ਸੀ ਰਾਜੇ ਸ਼ੁਭ ਨੂੰ ਕਿ ਆਪ ਨੂੰ ਉਦੋਂ ਉੱਤਮ ਪਦਵੀ ਦੇਵਾਂਗਾ ਤੇ ਮੈਂ ਸੱਚਖੰਡ ਚਲਿਆ ਜਾਵਾਂਗਾ। ਦੋਹਰਾ। ਲਵੀ ਰਾਜ ਦੇ ਬਨ ਗਏ ਬੇਦੀਆਂ ਕੀਨੋ ਰਾਜ, ਭਾਂਤ ਭਾਂਤ ਤਿਨ ਭੋਗਿਅੰ ਭੂ ਕਾ ਸਗਲ ਸਮਾਜ। ਲਊ ਦੀ ਕੁਲ ਦਾ ਰਾਜਾ ਰਾਜ ਦੇ ਕੇ ਆਪ ਜੰਗਲ ਚਲਿਆ ਗਿਆ। ਪਿੱਛੋਂ ਬੇਦੀਆਂ ਨੇ ਬੜੇ ਸੁੰਦਰ ਢੰਗ ਨਾਲ ਰਾਜ ਕੀਤਾ। ਉਹਨਾਂ ਨੇ ਧਰਤੀ ਤੇ ਹਰ ਤਰ੍ਹਾਂ ਦੇ ਸੁੱਖ ਭੋਗੇ। ਚੌਪਈ। ਤ੍ਰਿਤੀ ਬੇਦ ਸੁਨ ਬੇ ਤੁਮ ਕੀਆ, ਚਤੁਰ ਬੇਦ ਸੁਨ ਭੂ ਕੋ ਦੀਆ। ਤੀਨ ਜਨਮ ਹਮ ਹੂੰ ਜਬ ਧਰ ਹੈ, ਚੌਥੇ ਜਨਮ ਗੁਰੂ ਤੋਹਿ ਕਰ ਹੈ। ਸੋਢੀ ਰਾਜੇ ਨੂੰ ਜੰਗਲ ਵਿੱਚ ਜਾਣ ਲੱਗਿਆਂ ਬੇਦੀਆਂ ਨੇ ਇਹ ਬਚਨ ਕੀਤਾ, ਰਾਜਨ ਤੁਸੀਂ ਤਿੰਨ ਵੇਦਾਂ ਨੂੰ ਸੁਣ ਕੇ ਚੌਥਾ ਵੇਦ ਸੁਣ ਕੇ ਸਾਨੂੰ ਰਾਜ ਦਿੱਤਾ। ਇਸੇ ਤਰ੍ਹਾਂ ਅਸੀਂ ਵੀ ਤਿੰਨ ਜਨਮ ਧਾਰਨ ਤੋਂ ਬਾਅਦ ਜਦੋਂ ਚੌਥੇ ਚ ਆਵਾਂਗੇ ਤਾਂ ਤੁਹਾਨੂੰ ਗੁਰੂ ਬਣਾਵਾਂਗੇ। ਉਸ ਵਕਤ ਉਤ ਰਾਜਾ ਕਾਨ ਨਹਿ ਸਿਧਾਇਓ, ਇਤ ਇਨ ਰਾਜ ਕਰਤ ਸੁਖ ਪਾਇਓ। ਕਹਾਂ ਲਗੇ ਕਰ ਕਥਾ ਸੁਨਾਉ, ਗ੍ਰੰਥ ਬਢਨ ਤੇ ਅਧਿਕ ਡਰਾਉ। ਮਹਾਰਾਜ ਕਹਿੰਦੇ ਉਧਰ ਸੋਢੀ ਰਾਜਾ ਬਣ ਕੇ ਚਲਿਆ ਗਿਆ, ਇੱਧਰ ਇਹਨਾਂ ਬੇਦੀਆਂ ਨੇ ਰਾਜ ਕਰਦਿਆਂ ਬੜੇ ਸੁੱਖ ਪ੍ਰਾਪਤ ਕੀਤੇ। ਇਸ ਕਥਾ ਨੂੰ ਮੈਂ ਕਿੰਨਾ ਕੁ ਵਿਸਥਾਰ ਨਾਲ ਦੱਸਾਂ, ਕਹਿੰਦੇ ਫਿਰ ਬਹੁਤ ਗ੍ਰੰਥ ਵੱਧ ਜਾਣਾ। ਪੰਜਵੇਂ ਅਧਿਆਏ ਵਿੱਚ ਮਹਾਰਾਜ ਦੱਸਦੇ ਨੇ ਨਰਾਜ ਛੰਦ। ਬਹੁਰ ਬਿਖਾਦ ਬਾਧਿਅੰ ਕਿਨੀ ਤਾਹੇ ਕਿਨੀ ਨਾ ਤਾਹੇ ਸਾਧਿਅੰ, ਕਰਮ ਕਾਲ ਯਉ ਭਈ ਸੋ ਭੂਮ ਬੰਸ ਤੇ ਗਈ। ਬੇਦੀ ਖਾਨਦਾਨ ਵਿੱਚ ਫਿਰ ਝਗੜਾ ਵੱਧ ਗਿਆ। ਇਹ ਝਗੜੇ ਨੂੰ ਕੋਈ ਦੂਰ ਨਾ ਕਰ ਸਕਿਆ। ਕਰਮਗਤੀ ਇਹ ਕੋਈ ਇਸ ਬੰਸ ਕੋਲੋਂ ਧਰਤੀ ਦਾ ਰਾਜ ਵੀ ਨਾਸ ਹੋ ਗਿਆ। ਦੋਹਰਾ। ਵਿਪਰ ਕਰਤ ਭਏ ਸੂਦਰ ਬ੍ਰਿਤ, ਛਤਰੀ ਬੈਸਨ ਕਰਮ। ਬੈਸ ਕਰਤ ਭਏ ਛਤਰ ਬ੍ਰਿਤ, ਸੂਦਰ ਜੋ ਸੋ ਦਿਜ ਕੋ ਧਰਮ। ਕਹਿੰਦੇ ਇਸ ਬਿਪਤਾ ਦੇ ਪੈਣ ਨਾਲ ਬ੍ਰਾਹਮਣ ਸ਼ੂਦਰਾਂ ਵਾਲੇ ਕਰਮ ਕਰਨ ਲੱਗ ਪਏ ਤੇ ਛਤਰੀਆਂ ਨੇ ਵੈਸਾਂ ਵਾਲੇ ਕਰਮ ਕਰਨੇ ਸ਼ੁਰੂ ਕਰਤੇ। ਵੈਸ਼ ਜਿਹੜੇ ਸੀ ਉਹਨਾਂ ਨੇ ਛਤਰੀਆਂ ਦੇ ਕਰਮ ਕਰਨੇ ਵਿੱਚ ਰੁੱਝ ਗਏ ਤੇ ਸ਼ੂਦਰਾਂ ਨੇ ਬ੍ਰਾਹਮਣਾਂ ਦਾ ਧਰਮ ਅਖਤਿਆਰ ਕਰ ਲਿਆ। ਚੌਪਈ। 20 ਗਾਂਵ ਤਿਨ ਕੇ ਰਹਿ ਗਏ, ਜਿਨ ਮੋ ਕਰਤ ਕਿਰਸਾਨੀ ਪਏ। ਜ਼ਮਾਨੇ ਦੇ ਇਸ ਉਲਟ ਫੇਰ ਹੋਣ ਨਾਲ ਉਹਨਾਂ ਬੇਦੀਆਂ ਕੋਲ ਸਿਰਫ 20 ਪਿੰਡ ਰਹਿ ਗਏ। ਨਨਕਾਣਾ ਸਾਹਿਬ ਦਾ ਸਾਰਾ ਇਲਾਕਾ ਜਿਹੜਾ, ਜਿਨ੍ਹਾਂ ਵਿੱਚੋਂ ਖੇਤੀਬਾੜੀ ਦਾ ਕੰਮ ਕਰਨ ਲੱਗੇ। ਬਹੁਤ ਕਾਲ ਇਹ ਭਾਂਤ ਬਿਤਾਇਓ, ਜਨਮ ਸਮੈ ਨਾਨਕ ਕੋ ਆਇਓ। ਬਹੁਤ ਸਮਾਂ ਉਹਨਾਂ ਨੇ ਇਸ ਤਰ੍ਹਾਂ ਹੀ ਬਤੀਤ ਕੀਤਾ, ਤਾਂ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਦਾ ਸਮਾਂ ਫਿਰ ਆ ਗਿਆ। ਦੋਹਰਾ। ਤਿਨ ਬੇਦੀਅਨ ਕੀ ਕੁਲ ਬਿਖੇ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦਏ ਜਹ ਤਹ ਭਏ ਸਹਾਏ। ਉਹਨਾਂ ਬੇਦੀਆਂ ਦੀ ਕੁਲ ਵਿੱਚ ਸੰਮਤ 1526 ਬਿਕਰਮੀ ਕੱਤਕ ਦੀ ਪੂਰਨਮਾਸ਼ੀ ਬੁੱਧਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਹੋਇਆ, ਜਿਨ੍ਹਾਂ ਨੇ ਸਭ ਸਿੱਖਾਂ ਨੂੰ ਸੁੱਖ ਦਿੱਤੇ ਤੇ ਹਰ ਔਂਕੜ ਅਤੇ ਮੁਸ਼ਕਲ ਦੇ ਸਮੇਂ ਸਿੱਖਾਂ ਦੀ ਸਹਾਇਤਾ ਕੀਤੀ, ਸੇਵਕਾਂ ਦੀ ਸਹਾਇਤਾ ਕੀਤੀ। ਚੌਪਈ। ਤਿਨ ਕਲਮੋ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਜੋ ਤਾਕੇ ਮਾਰਗ ਮਹਿ ਆਏ, ਤੇ ਕਬਹੂ ਨਹੀਂ ਪਾਪ ਸੰਤਾਏ। ਹੁਣ ਗੁਰੂ ਨਾਨਕ ਦੇਵ ਮਹਾਰਾਜ ਨੇ ਕਲਯੁਗ ਵਿੱਚ ਸੱਤ ਧਰਮ ਨੂੰ ਚਲਾਇਆ, ਸਾਰਿਆਂ ਨੂੰ ਸੱਚੇ ਮਾਰਗ ਤੇ ਚੱਲਣ ਦਾ ਉਪਦੇਸ਼ ਦਿੱਤਾ। ਜਿਹੜੇ ਪੁਰਸ਼ ਵੀ ਸਤਿਗੁਰੂ ਦੇ ਦੱਸੇ ਮਾਰਗ ਤੇ ਚੱਲੇ ਨੇ, ਪਿੱਛੇ ਵੀ ਹੁਣ ਵੀ ਆਉਣ ਵਾਲੇ ਸਮੇਂ ਚੱਲਣਗੇ, ਉਹਨਾਂ ਨੂੰ ਪਾਪ ਨੇ ਕਦੇ ਵੀ ਨਹੀਂ ਸਤਾਇਆ। ਭਾਵ ਉਹਨਾਂ ਤੋਂ ਪਾਪ ਦੂਰ ਨੱਸ ਗਏ ਜਿਹੜੇ ਗੁਰੂ ਨਾਨਕ ਦੇਵ ਜੀ ਦੇ ਦੱਸੇ ਰਸਤੇ ਉੱਤੇ ਚੱਲਦੇ ਨੇ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ, ਕੋਟ ਬਿਘਨ ਲਾਥੇ ਪ੍ਰਭ ਸਰਨਾ ਪ੍ਰਗਟੇ ਭਲੇ ਸੰਜੋਗਾ। ਜਿਹੜੇ ਇਸ ਮਾਰਗ ਉੱਤੇ ਚੱਲੇ ਨੇ। ਜੇ ਜੇ ਪੰਥ ਤਵਨ ਕੇ ਪਰੇ, ਪਾਪ ਤਾਪ ਤਿਨ ਕੇ ਪ੍ਰਭ ਹਰੇ। ਜਿਹੜੇ ਜਿਹੜੇ ਬੰਦੇ ਸਤਿਗੁਰੂ ਜੀ ਦੇ ਪੰਥ ਵਿੱਚ ਆ ਕੇ ਰਲ ਗਏ ਨੇ, ਉਹਨਾਂ ਦੇ ਪਾਪ ਤੇ ਦੁੱਖ ਸੰਤਾਪ ਵਾਹਿਗੁਰੂ ਨੇ ਆਪ ਹੀ ਦੂਰ ਕਰ ਦਿੱਤੇ, ਜਿਹੜੇ ਗੁਰੂ ਨਾਨਕ ਦੇ ਸਿੱਖ ਬਣੇ। ਦੂਖ ਭੂਖ ਕਬਹੂ ਨਾ ਸੰਤਾਏ, ਜਾਲ ਕਾਲ ਕੇ ਬੀਚ ਨਾ ਆਏ। ਉਹਨਾਂ ਨੂੰ ਕਿਸੇ ਪ੍ਰਕਾਰ ਦਾ ਨਾ ਦੁੱਖ ਨਾ ਭੁੱਖ, ਨਾ ਉਹ ਕਾਲ ਦੀ ਫਾਹੀ ਵਿੱਚ ਫਸੇ। ਇਉਂ ਗੁਰੂ ਨਾਨਕ ਦੇਵ ਜੀ ਨੇ ਜਦ ਅਵਤਾਰ ਧਾਰਿਆ, ਅੱਗੇ ਸਤਿਗੁਰੂ ਕਹਿੰਦੇ ਫਿਰ ਸਾਰੇ ਸਰੂਪ ਵਾਰੀ-ਵਾਰੀ ਆਏ। ਨਾਨਕ ਅੰਗਦ ਕੋ ਬਪ ਧਰਾ, ਧਰਮ ਪ੍ਰਚੁਰ ਏ ਜਗ ਮੋ ਕਰਾ। ਅਮਰਦਾਸ ਪੁਨ ਨਾਮ ਕਹਾਇਓ, ਜਨ ਦੀਪਕ ਤੇ ਦੀਪ ਜਗਾਇਓ। ਹੁਣ ਸਤਿਗੁਰੂ ਨਾਨਕ ਦੇਵ ਜੀ ਨੇ ਆਪਣਾ ਦੂਜਾ ਰੂਪ ਗੁਰੂ ਅੰਗਦ ਦੇਵ ਮਹਾਰਾਜ ਬਣਾਇਆ, ਭਾਵ ਉਹਨਾਂ ਨੂੰ ਗੁਰਤਾ ਗੱਦੀ ਦੀ ਦਾਤ ਬਖਸ਼ਿਸ਼ ਕੀਤੀ, ਸਿੱਖ ਧਰਮ ਦਾ ਪ੍ਰਚਾਰ ਸਾਰੇ ਸੰਸਾਰ ਵਿੱਚ ਕੀਤਾ। ਫਿਰ ਗੁਰੂ ਨਾਨਕ ਦੇਵ ਜੀ ਨੇ ਤੀਜੇ ਸਰੂਪ ਵਿੱਚ ਗੁਰੂ ਅਮਰਦਾਸ ਜੀ ਨਾਮ ਰਖਾਇਆ। ਇਉਂ ਜਿਵੇਂ ਦੀਵੇ ਨਾਲ ਦੀਵਾ ਜਗਾ ਲਿਆ ਜਾਂਦਾ, ਅੱਗੇ ਜੋਤ ਤੋਂ ਜੋਤ ਹੋਰ ਪ੍ਰਗਟ ਕਰ ਦਿੱਤੀ। ਜਬ ਵਰਦਾਨ ਸਮੈ ਬਹੁ ਆਵਾ, ਰਾਮਦਾਸ ਤਬ ਗੁਰੂ ਕਹਾਵਾ। ਹੁਣ ਜਦੋਂ ਪਿੱਛੇ ਕਥਨ ਕੀਤੇ ਵਰ ਦੇਣ ਦਾ ਸਮਾਂ ਆਇਆ, ਤਾਂ ਸੋਢੀ ਬੰਸ ਦਾ ਪੁਰਸ਼ ਕੌਣ? ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ। ਉਹਨਾਂ ਨੂੰ ਗੁਰਤਾ ਗੱਦੀ ਦੀ ਪ੍ਰਾਪਤੀ ਹੋਈ ਵਾਅਦੇ ਅਨੁਸਾਰ ਕਿ ਚੌਥੇ ਰੂਪ ਵਿੱਚ ਤੁਹਾਨੂੰ ਜਾ ਕੇ ਫਿਰ ਪ੍ਰਗਟ ਕਰਾਂਗੇ। ਤੇ ਵਰਦਾਨ ਪੁਰਾਤਨ ਦੀਆ, ਅਮਰਦਾਸ ਸੁਰਪੁਰ ਮਗ ਲੀਆ। ਫਿਰ ਉਹ ਸੋਢੀ ਬੰਸ ਵਿੱਚ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ, ਗੁਰੂ ਅਮਰਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਪਿਛਲੇ ਵਰ ਦਾ ਫਲ ਭਾਵ ਗੁਰਤਾ ਗੱਦੀ ਸੌਂਪ ਦਿੱਤੀ ਚੌਥੇ ਪਾਤਸ਼ਾਹ ਨੂੰ ਅਤੇ ਆਪ ਸੱਚਖੰਡ ਨੂੰ ਚਲੇ ਗਏ। ਸ੍ਰੀ ਨਾਨਕ ਅੰਗਦ ਕਰ ਮਾਨਾ, ਅਮਰਦਾਸ ਅੰਗਦ ਪਹਿਚਾਨਾ। ਗੁਰਸਿੱਖਾਂ ਨੇ ਗੁਰੂ ਨਾਨਕ ਜੀ ਨੂੰ ਹੀ ਗੁਰੂ ਅੰਗਦ ਦੇਵ ਜੀ ਦੇ ਰੂਪ ਵਿੱਚ ਮੰਨਿਆ। ਗੁਰੂ ਅਮਰਦਾਸ ਮਹਾਰਾਜ ਨੂੰ ਗੁਰੂ ਅੰਗਦ ਦੇਵ ਦਾ ਰੂਪ ਕਰਕੇ ਜਾਣਿਆ। ਗੁਰਸਿੱਖਾਂ ਦੀ ਸ਼ਰਧਾ ਭਾਵਨਾ ਦੱਸਦੇ ਨੇ। ਅਮਰਦਾਸ ਰਾਮਦਾਸ ਕਹਾਇਓ, ਸਾਧਨ ਲਖਾ ਮੂੜ ਨ ਪਾਇਓ। ਗੁਰੂ ਅਮਰਦਾਸ ਮਹਾਰਾਜ ਨੇ ਗੁਰੂ ਰਾਮਦਾਸ ਕਹਾਇਆ। ਇਸ ਭੇਦ ਨੂੰ ਗੁਰੂ ਸਿੱਖਾਂ ਨੇ ਜਾਣ ਲਿਆ, ਪਰ ਮੂਰਖ ਇਹ ਰਾਜ ਨਾ ਸਮਝ ਸਕੇ। ਗੁਰਮੁਖਾਂ ਨੇ ਤਾਂ ਸਮਝ ਲਿਆ ਕਿ ਤੀਜੇ ਨੇ ਹੁਣ ਚੌਥਾ ਰੂਪ ਧਾਰ ਲਿਆ, ਪਰ ਆਮ ਬੰਦਿਆਂ ਨੂੰ ਇਸ ਗੱਲ ਦੀ ਸਮਝ ਨਾ ਲੱਗੀ। ਮਹਾਰਾਜ ਕਹਿੰਦੇ, ਭਿੰਨ ਭਿੰਨ ਸਭ ਹੂੰ ਕਰ ਜਾਨਾ, ਏਕ ਰੂਪ ਕਿਨਹੂੰ ਪਹਿਚਾਨਾ। ਬੇਮੁਖ ਤੇ ਭੁੱਲੜ ਲੋਕਾਂ ਨੇ ਇਹਨਾਂ ਚੌਹਾਂ ਸਤਿਗੁਰਾਂ ਨੂੰ ਅੱਡੋ ਅੱਡ ਸਮਝ ਲਿਆ। ਸਾਰਿਆਂ ਸਤਿਗੁਰੂਆਂ ਨੂੰ ਕਿਸੇ ਗੁਰਮੁਖ ਨੇ ਹੀ ਇੱਕੋ ਰੂਪ ਕਰਕੇ ਜਾਣਿਆ, ਬਾਕੀ ਲੋਕਾਂ ਨੂੰ ਸਮਝ ਨਾ ਲੱਗੀ। ਜਿਨ ਜਾਣਾ ਤਿਨ ਹੀ ਸਿੱਧ ਪਾਈ, ਬਿਨ ਸਮਝੇ ਸਿੱਧ ਹਾਥ ਨਾ ਆਈ। ਜਿਨ੍ਹਾਂ ਨੇ ਇਹਨਾਂ ਗੁਰੂਆਂ ਨੂੰ ਇੱਕੋ ਜੋਤ ਜਾਣ ਕੇ ਇੱਕੋ ਸਰੂਪ ਵੇਖਿਆ, ਉਹਨਾਂ ਨੇ ਤਾਂ ਮੁਕਤੀ ਪ੍ਰਾਪਤ ਕਰ ਲਈ। ਬਿਨਾਂ ਇਹ ਗੱਲ ਨੂੰ ਸਮਝਿਆ ਕਿਸੇ ਨੂੰ ਮੁਕਤੀ ਨਾ ਮਿਲੀ। ਮੁਕਤੀ ਨਹੀਂ ਮਿਲਦੀ ਜੇ ਦਸਾਂ ਗੁਰਾਂ ਤੇ ਸ਼ੰਕਾ ਹੋ ਜੇ ਆਪਾਂ ਨੂੰ। ਇਉਂ ਸਤਿਗੁਰੂ ਸਮਝਾਉਂਦੇ ਆਪਾਂ ਨੂੰ। ਰਾਮਦਾਸ ਹਰ ਸੋ ਮਿਲ ਗਏ, ਗੁਰਤਾ ਦੇਤ ਅਰਜਨਹਿ ਭਏ। ਆਪਣੀ ਉਮਰ ਪੂਰੀ ਕਰਕੇ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਵਿੱਚ ਅਭੇਦ ਹੋ ਗਏ ਤੇ ਗੁਰਤਾ ਗੱਦੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਸੌਂਪ ਗਏ।